ਜਿਹੜੀ ਖੇਤੀ ਹੈ ਦੀਦੀ ਆਪਣੀ ਅੱਜ ਕੱਲ੍ਹ ਚੱਲ ਰਹੀ ਹੈ, ਇਹਦੇ ਬਾਰੇ ਕੋਈ ਪਤਾ ਤੁਹਾਨੂੰ, ਜਿਵੇਂ ਨੌਲੇਜ ਹੋਵੇ? ਖੇਤੀ ਜਿਵੇਂ organic ਕਰਦੇ ਆ ਕਈ ਲੋਕ, ਕਈ ਲੋਕ ਨਹੀਂ ਕਰਦੇ। ਇਹ ਪ੍ਰੋਸੈਸ ਕਿਸ ਤਰ੍ਹਾਂ ਦਾ ਵੀ ਕਿਵੇਂ ਇਹ ਕਹਿਣ ਦਾ ਮੀਨਜ਼ ਵੀ ਜਿਹੜੇ kisaan ਹੁੰਦੇ ਆ, ਜ਼ਿਆਦਾਤਰ ਮੈਂ ਦੇਖਿਆ ਖੇਤੀਬਾੜੀ ਕਰਦੇ ਨੇ, ਉਹ ਇੰਨੇ ਚੀਟਰ ਨਹੀਂ ਹੁੰਦੇ, ਮੰਨ ਕੇ ਚਲੋ ਕਮਾ ਕੇ ਖਾਣ ਵਾਲੇ ਹੁੰਦੇ ਆ, ਵੀ ਕਿਸੇ ਦਾ ਇਹ ਨਹੀਂ ਖੋਹੰਦੇ ਨਹੀਂ ਜਾਂ ਕਿਸੇ ਦਾ ਮੰਨ ਕੇ ਚਲ ਚੀਟ ਕਰਕੇ ਪੈਸੇ ਨਹੀਂ ਜਾਂ ਕਿਵੇਂ ਜਾਂ ਕਿਸੇ ਨਾਲ ਤੇ, ਬਟ ਉਹ ਸਭ ਤੋਂ ਪਿੱਛੇ ਜਾ ਰਹੇ, ਇਹਦਾ ਕਾਰਨ ਕੀ?
ਦੇਖੋ, ਹਰ ਚੀਜ਼ ਦੇ ਵਿੱਚ ਨਾ ਬਿਜ਼ਨਸ ਆ ਗਿਆ ਹੈ।
ਜੀ।
ਖੇਤੀ ਬਿਜ਼ਨਸ ਹੈ ਹੀ ਨਹੀਂ ਹੈ।
ਜੀ।
ਠੀਕ ਹੈ, ਔਰ ਅਸੀਂ ਇਹਨੂੰ ਬਿਜ਼ਨਸ ਬਣਾ ਹੀ ਨਹੀਂ ਸਕਦੇ।
ਓਕੇ।
ਅਸੀਂ ਜਦੋਂ ਆਏ ਹਾਂ ਨਾ ਵਾਪਸ, ਤੇ ਸਾਨੂੰ ਵੀ ਲੱਗਾ ਸੀ ਕਿ ਹਾਂ, ਇਹਦੇ ਤੋਂ ਅਸੀਂ ਪੈਸੇ ਕਮਾਵਾਂਗੇ ਤੇ ਆਪਣੇ ਲਾਈਫ ਜੀਵਾਂਗੇ। ਨਹੀਂ, ਨਹੀਂ ਹੈ ਪੋਸੀਬਲ। ਬੜੇ ਸਾਰੇ ਲੋਕਾਂ ਨੇ ਟਰਾਈ ਕੀਤਾ, ਪਰ ਉਹ ਇਸ ਤਰ੍ਹਾਂ ਖੇਤੀ ਨਹੀਂ ਚੱਲਦੀ।
ਜੀ।
ਖੇਤੀ ਨਾ ਬੜੀ ਹੀ ਅਲੱਗ ਚੀਜ਼ ਹੈ। ਅਗਰ ਅਸੀਂ ਇਹਨੂੰ ਬਿਜ਼ਨਸ ਪੁਆਇੰਟ ਆਫ View ਤੋਂ ਦੇਖਾਂਗੇ ਕਿ ਬਸ ਜਿਸ ਤਰ੍ਹਾਂ ਕਣਕ ਝੋਨਾ ਲਾ ਲਿਆ ਔਰ ਮੰਡੀ 'ਚ ਸੁੱਟਤਾ ਔਰ ਪੈਸੇ ਲੈ ਆਏ, ਉਹਦੇ ਨਾਲ ਤੁਸੀਂ ਕਦੀ ਵੀ ਸਰਵਾਈਵ ਨਹੀਂ ਕਰ ਸਕੋਗੇ।
ਜੀ। ਓਕੇ।
ਖੇਤੀ ਤੇ ਲੋਕ ਛੱਡਣਗੇ ਹੀ ਛੱਡਣਗੇ, ਕਿਉਂਕਿ ਤੁਸੀਂ ਇੱਕ ਤੋਂ ਜਿਹੜਾ ਜੋ ਲਾ ਰਹੇ ਹੋ, ਕਣਕ ਝੋਨਾ, ਕਣਕ ਝੋਨਾ, ਤਾਂ ਉਹ ਬਿਨਾਂ ਕੈਮੀਕਲ ਤੋਂ ਹੁੰਦਾ ਨਹੀਂ।
ਜੀ। ਜੀ। ਬਿਲਕੁਲ ਬਿਲਕੁਲ।
ਹੈ ਨਾ, ਕਿਉਂਕਿ ਕੈਮੀਕਲ ਪਾਓਗੇ ਤੁਸੀਂ, ਜਿਹੜੀ ਜ਼ਮੀਨ ਦਾ ਨਿਊਟ੍ਰੀਸ਼ਨ ਹੈ ਉਹ ਖਤਮ ਹੋਈ ਚਲਾ ਜਾ ਰਿਹਾ ਹੈ।
ਜੀ।
ਹੈ ਨਾ, ਤੇ ਹੁਣ ਹੌਲੀ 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 ਉਹਦੇ 'ਚ ਖਰਚੇ ਵਧੀ ਜਾ ਰਹੇ ਆ, ਇਨਕਮ ਬਿਲਕੁਲ ਉਹਦੇ 'ਚ ਘੱਟ ਹੁੰਦੀ ਚਲੀ ਜਾ ਰਹੀ ਹੈ।
ਘੱਟ ਹੁੰਦੀ ਜਾ ਰਹੀ ਹੈ, ਬਿਲਕੁਲ।
ਤੇ ਖਰਚੇ ਦਿਨੋਂ ਦਿਨ ਡਬਲ ਹੋ ਰਹੇ ਆ, ਹੈ ਨਾ, ਤੇ ਉਹਦੇ 'ਚ ਲੋਕ ਦੇਖ ਰਹੇ ਆ ਕਿ ਇਹਦਾ ਕਮਾਈ ਤਾਂ ਕੁਛ ਨਹੀਂ ਹੈ।
ਅਪ ਹੋਈ ਜਾ ਰਿਹਾ ਡੇ ਬਾਏ ਡੇ। ਜੀ।
ਜਿਹਦੇ ਕੋਲ ਅੱਜ ਖੇਤੀ, ਸਿਰਫ ਉਹੀ ਬੰਦਾ ਕਰ ਪਾ ਰਿਹਾ ਜਿਹੜਾ ਕਿ ਮਤਲਬ ਉਹਨੂੰ ਇਨਕਮ ਦਾ ਕੋਈ ਹੋਰ ਸੋਰਸ ਹੈ ਵਾ, ਬਾਹਰੋਂ ਉਹਨੂੰ ਇਨਕਮ ਦਾ ਸੋਰਸ ਵੀ ਲੱਭਣਾ ਪੈ ਰਿਹਾ।
ਜੀ।
ਉਹਦਾ ਵੀ ਹਾਲਾਂਕਿ ਰੀਜ਼ਨ ਇਹ ਹੈ ਕਿ ਦੇਖੋ, ਪਹਿਲੋਂ ਪਰਿਵਾਰ ਹੁੰਦੇ ਸੀ ਵੱਡੇ, ਕਾਫੀ ਵੱਡੇ ਵੱਡੇ ਫੈਮਿਲੀਜ਼ ਹੁੰਦੀਆਂ ਸੀ, ਲੇਬਰ ਦਾ ਖਰਚਾ ਨਹੀਂ ਹੁੰਦਾ।
ਜੀ।
ਹੁਣ ਖੇਤੀ ਬਹੁਤ ਮਹਿੰਗੀ ਹੋ ਚੁੱਕੀ ਹੈ ਕਿ ਲੇਬਰ ਤੁਹਾਨੂੰ ਬਾਹਰੋਂ ਲੈਣੀ ਪੈਂਦੀ ਹੈ।
ਜੀ। ਜੀ ਜੀ।
ਉਹਦੇ ਕਰਕੇ ਹੁਣ organic ਖੇਤੀ ਬੜੀ ਔਖੀ ਹੈ, ਕਿਉਂਕਿ organic ਖੇਤੀ ਦੇ ਵਿੱਚ ਤੁਸੀਂ ਕੈਮੀਕਲ ਨਹੀਂ ਪਾਉਣਾ।
ਓਕੇ।
ਜਦੋਂ ਕੈਮੀਕਲ ਨਹੀਂ ਪਾਉਣਾ, ਜਿਹੜੇ ਵੀਡਸ ਹੋਣਗੇ ਉਹ ਕੱਢਣੇ, ਉਹ ਕਿੰਨੇ ਕੱਢਣੇ, ਉਹਨਾਂ ਨੂੰ ਲੇਬਰ ਚਾਹੀਦੀ ਹੈ, ਹੈ ਨਾ।
ਜੀ। ਬਹੁਤ ਮੁਸ਼ਕਿਲ ਹੈ, ਲੇਬਰ ਚਾਹੀਦੀ ਹੈ, ਕੰਮ ਆਪਾਂ ਕਰਦੇ ਨਹੀਂ,
ਕੰਮ ਨਹੀਂ ਕਰਨਾ ਤੋ ਆਪਾਂ ਵੀ ਨਹੀਂ ਕਰਨਾ ਤੇ ਲੇਬਰ ਵੀ ਹੈ ਨਹੀਂ ਹੈ, ਲੇਬਰ ਬਹੁਤ ਮਹਿੰਗੀ ਹੈ ਅੱਜ।
ਬਿਲਕੁਲ।
ਤੇ ਇਸ ਲਈ ਦੇਖਿਆ ਜਾਏ ਤਾਂ ਕੰਮ ਬੜਾ ਹੀ organic ਖੇਤੀ ਜਿਹੜੀ ਹੈ ਨਾ, ਜਿਸ ਤਰੀਕੇ ਦੇ ਨਾਲ ਲੋਕ ਕਰ ਰਹੇ ਆ, ਉਹ ਸਕਸੈਸਫੁਲ ਹੈ ਨਹੀਂ ਹੈ।
ਨਹੀਂ ਹੈ।
ਕੋਈ ਵੀ ਇਸ ਟਾਈਮ organic ਫਾਰਮਰ ਜਿਹੜਾ ਸਕਸੈਸਫੁਲ ਨਹੀਂ ਹੈ।
ਜੀ।
ਤੇ ਅਸੀਂ ਕਮਰਸ਼ੀਅਲ ਬਹੁਤ ਜ਼ਿਆਦਾ ਕਰ ਨਹੀਂ ਸਕਦੇ।
ਬਿਲਕੁਲ।
ਅਸੀਂ ਸੋਚਾਂਗੇ ਕਿ ਅਸੀਂ organic ਖੇਤੀ, ਕਿਉਂਕਿ ਅਸੀਂ ਕੀਤੀ ਹੋਈ ਹੈ, 3 ਸਾਲ organic ਖੇਤੀ ਕੀਤੀ ਔਰ ਬੜੀ ਸਕਸੈਸਫੁੱਲੀ, ਮਤਲਬ ਬਹੁਤ ਵਧੀਆ ਪ੍ਰੋਡਕਸ਼ਨ ਹੁੰਦਾ ਰਿਹਾ।
ਜੀ।
ਪਰ ਇੱਕ ਤੇ ਇਸ਼ੂ ਹੀ ਕਿ ਹੁਣ ਉਹ ਵਿਕਦਾ ਵਿਕਦਾ ਨਹੀਂ ਹੈ, ਕਿਉਂਕਿ ਨਵੇਂ ਨਵੇਂ ਹਾਂ ਪੰਜਾਬ 'ਚ ਸਾਨੂੰ ਕੋਈ ਜਾਣਦਾ ਨਹੀਂ ਉਦੋਂ।
ਬਿਲਕੁਲ। ਜੀ ਜੀ।
ਤੇ ਉਹ ਫਿਰ ਵੇਚਣੀ ਕਿੱਥੇ ਹੈ?
ਜੀ।
ਤੇ ਉਹ ਭੜੋਲੇ ਭਰ ਭਰ ਕੇ ਰੱਖੇ ਹੋਏ ਸੀ ਕਣਕ ਦੇ ਅਸੀਂ, ਤੇ ਬਾਅਦ ਵਿੱਚ ਵਿਕਦੇ ਨਹੀਂ ਸੀ ਤੇ ਫਿਰ ਘਰਦੇ ਉਸ ਚੀਜ਼ ਤੋਂ ਵੀ ਹੋਏ, ਕਾਫੀ ਨਾਰਾਜ਼ ਹੋਏ।
ਓਕੇ ਓਕੇ। ਜੀ।
ਫਿਰ ਵਿਕਣੇ ਅਸੀਂ ਚਲੋ ਐਫਰਟ ਲਾਏ ਤਾਂ ਵਿਕਣੇ ਸ਼ੁਰੂ ਹੋ ਗਏ, ਪਰ ਕਿਤੇ ਕੋਈ 1 ਕੁਇੰਟਲ ਲੈ ਜਾਂਦਾ ਸੀ, ਕੋਈ 2 ਕੁਇੰਟਲ, ਤੇ ਉਹ ਟੋਟਿਆਂ 'ਚ ਪੈਸੇ ਆ ਰਹੇ ਸੀ।
ਜੀ। ਜੀ। ਆ ਰਹੇ ਸੀ।
ਤੇ ਉਹ ਵੀ ਚੀਜ਼ਾਂ, ਕਿਉਂਕਿ ਮੰਡੀ 'ਚ ਤੁਸੀਂ ਇੱਕੋ ਵਾਰ ਦਓਗੇ ਤਾਂ ਉੱਥੋਂ ਲੱਖ 2 ਲੱਖ ਰੁਪਏ ਇੱਕੋ ਵਾਰ ਮਿਲੇਗਾ, ਔਰ ਇੱਥੇ ਕਦੀ 5,000 ਆ ਰਿਹਾ, ਕਦੀ 10,000 ਆ ਗਿਆ, ਕਦੀ ਇਸ ਤਰ੍ਹਾਂ ਆ ਰਿਹਾ, ਟੋਟਿਆਂ 'ਚ ਆ ਰਹੇ, ਤਾਂ ਪੈਸੇ ਤਾਂ ਪਤਾ ਹੀ ਨਹੀਂ ਲੱਗਦਾ ਕਿੱਥੇ ਚਲੇ ਜਾਂਦੇ ਨਾ।
ਜੀ। ਹੂੰ। ਜੀ। ਬਿਲਕੁਲ ਬਿਲਕੁਲ। ਕਿੱਥੇ ਚਲੇ ਜਾਂਦੇ।
ਤਾਂ ਬੜੀ ਸਾਰੀਆਂ ਪ੍ਰੈਕਟੀਕਲ ਦਿੱਕਤਾਂ ਹੈ।